ਨਾ ਹਰ ਭਜਿਓ, ਨਾ ਗੁਰਜਨ ਸੇਵਿਓ, ਨ ਉਪਜਿਓ ਕਛ ਗਿਆਨਾ, ਘਟ ਹੀ ਮਾਹਿ ਨਿਰੰਜਨ ਤੇਰੇ, ਤੈਂ ਖੋਜਤ ਉਦਿਆਨਾ, ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਉਹ ਇੰਨੀ ਉਮਰ ਤੇਰੀ ਲੰਘ ਗਈ, ਇੰਨੇ ਜਨਮ ਭਟਕਦਿਆਂ ਹੋ ਗਿਆ, ਉਹ ਕਮਲਿਆ ਮਨਾ, ਕਦੀ ਤੇਰੇ ਮਤ 'ਚ ਸਥਿਰਤਾ ਕਿਉਂ ਨਹੀਂ ਆਈ? ਇੰਨਾ ਚੰਚਲ ਏ ਤੂੰ, ਇੱਕ ਖਿੰਨ ਵੀ ਤੇਰੀ ਮਤ ਟਿਕਦੀ ਨਹੀਂ ਪਈ। ਤੇਰੇ ਕੇਸ ਚਿੱਟੇ ਹੋ ਗਏ, ਪਰ ਮਤ ਮੇਰੇ ਮਨਾ ਤੇਰੀ ਉਹੀ ਹੈ ਜਿਹੜੀ 5-4 ਸਾਲ ਦੇ ਨਿਆਣੇ ਦੀ ਚੰਚਲਤਾ ਹੀ। ਮੈਂ ਆਪ ਨੂੰ ਬੇਨਤੀ ਕਰਾਂ, ਇਹ ਕੋਈ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਤੇ ਨਹੀਂ ਨਾ, ਉਹ ਸਾਨੂੰ ਸੁਮੱਤ ਦੇ ਰਿਹਾ। ਇੱਕ ਦੋ ਹੋਰ ਬਚਨ, ਇੱਕ ਜਿਵੇਂ ਅਸੀਂ ਪਾਠ ਕਰਨੇ ਆ, ਉਂਝ ਇਹ ਮੈਂ ਇੱਕ ਦਿਨ ਕਿਹਾ ਸੀ ਜਦੋਂ ਕਥਾ ਕਰ ਰਹੇ ਸੀ, ਇੱਥੇ ਵੀ ਕਿਹਾ, ਮੈਨੂੰ ਯਾਦ ਹੈ ਜਿਸ ਦਿਨ ਆਪਾਂ ਕਥਾ ਸ਼ੁਰੂ ਕੀਤੀ, ਮੈਂ ਕਿਹਾ ਵੀ ਸਾਰੀ ਬਾਣੀ 'ਚ ਦੋ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੇ ਮੈਂ ਐਸੇ ਵਾਚੇ, ਐਸੇ ਪੜ੍ਹੇ, ਹੋਰ ਵੀ ਨੇ, ਜਿਸ ਵਿੱਚ ਸੱਚ ਇਹ ਵੇ, ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਆਪਣਾ ਨਿੱਜੀ ਜੀਵਨ ਹੈ। ਮੈਂ ਇਤਿਹਾਸ ਨਹੀਂ ਕਹਿ ਰਿਹਾ। ਦੋ ਸ਼ਬਦ ਖਾਸ ਕਰਕੇ, ਇੱਕ ਸੋਰਠ ਰਾਗ ਦਾ ਤੇ ਇੱਕ ਬਸੰਤ ਰਾਗ ਦਾ। ਬਸੰਤ ਰਾਗ ਵਿੱਚ ਸ਼ਬਦ ਭਾਵੇਂ ਸਾਡੇ ਕੁਝ ਵਿਦਵਾਨ ਪੁਰਸ਼ਾਂ ਨੇ ਉਹਦੀ ਉਥਾਨਕਾ ਇਹ ਦਿੱਤੀ, ਜਦੋਂ ਆਪਣੀ ਗੋਲੀ ਚੱਲ ਗਈ, ਮਹਾਰਾਜ ਜੀ ਦੇ ਮੱਥੇ ਨੂੰ ਛੂਹ ਕੇ ਗਈ, ਮਾਤਾ ਨਾਨਕੀ ਜੀ ਨੇ ਸਾਫ਼ ਕੀਤਾ ਮੱਥਾ, ਮੱਖਣ ਸ਼ਾਹ ਦੁਬਾਰਾ ਲੈ ਕੇ ਆਏ ਤੇ ਉਸ ਵਕਤ ਮਹਾਰਾਜ ਜੀ ਨੇ ਕਿਹਾ, ਜੋ ਕੁਝ ਧਨ ਚਾਹੀਦਾ ਤੁਸੀਂ ਦੇ ਦਿਓ, ਸਾਨੂੰ ਕੁਝ ਨਹੀਂ ਚਾਹੀਦਾ। ਤੇ ਮੱਖਣ ਸ਼ਾਹ ਸਭ ਕੁਝ ਵਾਪਸ ਲਿਆਏ। ਤੇ ਜਦੋਂ ਮਾਤਾ ਜੀ ਨੇ ਕਿਹਾ, ਪੁੱਤਰ, ਇਹ ਧਨ ਤਾਂ ਸੰਗਤ ਨੇ ਦਿੱਤਾ। ਅੱਗੋਂ ਮਹਾਰਾਜ ਕਹਿੰਦੇ ਨੇ, ਮਾਂ, ਮੈਂ ਉਸ ਧਨ ਨੂੰ ਪ੍ਰਾਪਤ ਕਰ ਬੈਠਾ, ਇਹ ਮੇਰੀ ਬਿਰਤੀ ਹੁਣ ਰਹੀ ਨਹੀਂ ਬਾਹਰ ਮੁਖੀ ਧਨ ਇਕੱਠਾ ਕਰਨ ਦੀ। ਉਹ ਸ਼ਬਦ ਮਹਾਰਾਜ ਨੇ ਆਪਣੇ ਤੇ ਟਿਕਾਇਆ, ਮਾਈ ਮੈਂ ਧਨ ਪਾਇਓ ਹਰ ਨਾਮ। ਮੈਂ ਇੱਥੇ ਕਹਿੰਦਾ ਆਹ ਸ਼ਬਦ ਜਿਹੜਾ ਹੈ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਤੇ ਢੁਕਦਾ, ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ ਇਸ ਸ਼ਬਦ ਦਾ ਮਹਾਰਾਜ ਤੇ ਢੁਕਦਾ। ਮਾਂ ਮੇਰੀਏ, ਮੈਂ ਨਾਮ ਧਨ ਪਾ ਲਿਆ ਹੈ, ਹੁਣ ਮੇਰਾ ਮਨ ਭਟਕਦਾ ਨਹੀਂ, ਮੇਰਾ ਤਨ ਵੀ ਵਿਸ਼ਰਾਮ ਵਿੱਚ ਚਲਾ ਗਿਆ, ਮੇਰਾ ਮਨ ਵੀ ਵਿਸ਼ਰਾਮ ਵਿੱਚ ਚਲਾ ਗਿਆ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੁੱਟਿਓ, ਕਰ ਬੈਠੋ ਵਿਸ਼ਰਾਮ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਮੇਰੇ ਅੰਦਰ ਨੂੰ ਨਾ ਲੋਭ ਨਾ ਮੋਹ ਸਪਰਸ਼ ਹੀ ਕੋਈ ਨਹੀਂ ਕਰਦਾ, ਕਿਉਂਕਿ ਮੈਂ ਆਪਣੇ ਹਿਰਦੇ ਵਿੱਚ ਪਰਮਾਤਮਾ ਦੀ ਭਗਤੀ ਨੂੰ ਗਹਿ ਲਿਆ ਹੈ, ਪਕੜ ਲਿਆ ਹੈ। ਮੈਂ ਚਲੋ ਪ੍ਰਮਾਣ ਦੇਈ ਜਾ ਰਿਹਾ। ਉਂਝ ਵੈਸੇ ਮੈਂ ਫਿਰ ਬੇਨਤੀ ਕਰਾਂਗਾ, ਠੀਕ ਹੈ, ਸ਼ਬਦ ਨੂੰ ਸ਼ਬਦ ਨਾਲ ਖੋਲ੍ਹਣਾ, ਇਹ ਉਹਦੀ ਕਿਰਪਾ ਹੋਵੇ ਤੇ ਤਾਂ। ਜੇ ਕਹੀਏ ਵੀ ਆਪਾਂ ਮਿਹਨਤ ਕਰਨੀ ਆ ਜੀ, ਇਹ ਤਾਂ ਮਿਹਨਤ ਕਰਨੀ ਆ ਤਾਂ ਹੁੰਦਾ, ਨਹੀਂ। ਮਿਹਨਤ ਕਦੀ ਕੰਮ ਨਹੀਂ ਕਰਦੀ ਜੇ ਕਿਰਪਾ ਨਾ ਹੋਵੇ ਤਾਂ। ਦੁਨਿਆਵੀ ਤੌਰ ਤੇ ਵੀ ਜੇ ਕੋਈ ਬੰਦਾ ਸੀਨੇ ਤੇ ਹੱਥ ਮਾਰ ਕੇ ਕਹੇ ਅਸਾਂ ਕਮਾਈਆਂ ਕੀਤੀਆਂ, ਅਸਾਂ ਮਿਹਨਤਾਂ ਕੀਤੀਆਂ, ਕਦੀ ਵੀ ਗੁਰਸਿੱਖੋ ਇਹ ਸ਼ਬਦ ਜ਼ਬਾਨ ਤੇ ਵੀ ਤੇ ਫੁਰਨੇ ਕਰਕੇ ਵੀ ਨਾ ਲਿਆਈਏ, ਕਿਉਂਕਿ ਆਪਣੀ ਮਿਹਨਤ ਸਾਰੀ ਮਿੱਟੀ 'ਚ ਮਿਲ ਜਾਂਦੀ ਜੇ ਉਹਦੀ ਕਿਰਪਾ ਨਾ ਹੋਵੇ ਤਾਂ। ਕਿਰਪਾ ਤੋਂ ਬਿਨਾਂ ਥੋੜਾ ਮਿਹਨਤ ਫਲੀਭੂਤ ਹੁੰਦੀ। ਇਸੇ ਕਰਕੇ ਮੈਂ ਕਹਿੰਦਾ ਹੁੰਨਾ ਕਿ ਅਕਲ ਸਿਆਣਪ, ਅਸੀਂ ਜਿੰਨਾ ਮਰਜ਼ੀ ਚਾਰਾ ਲਾਈਏ ਵੀ ਆਹ ਕਰਨਾ, ਆਹ ਕਰਨਾ, ਪਿਆਰਿਓ ਯਾਦ ਰੱਖਿਓ ਉਹਦੀ ਕਿਰਪਾ ਤੋਂ ਬਿਨਾਂ। ਕਿਰਪਾ ਦਾ ਅਰਥ ਆਲਸ ਨਹੀਂ ਹੁੰਦਾ। ਕਈ ਵਾਰੀ ਹੁਣ ਆਲਸ ਕਰ ਦਿੰਦੇ ਜੀ ਕਿਰਪਾ ਹੋਵੇਗੀ ਤੇ ਤਾਂ। ਹੁਕਮ ਮੰਨੇ ਬੰਦਾ, ਉਹਦੇ ਦੱਸੇ ਹੋਏ ਕਾਇਦੇ ਕਾਨੂੰਨ ਨੂੰ ਮੰਨੇ। ਪਰ ਪਿਆਰਿਓ ਕਬੀਰ ਸਾਹਿਬ ਨੇ ਕਿਹਾ, ਕਹਿੰਦੇ ਨੇ ਖਜ਼ੂਰ ਦੇ ਜਾਂ ਉੱਚੇ ਰੁੱਖ ਦੇ ਸਿਖਰ ਤੇ ਕੋਈ ਪਹੁੰਚ ਜਾਏ, ਫਲ ਵੀ ਤੋੜ ਕੇ ਲੈ ਆਏ ਤੇ ਜ਼ਮੀਨ ਤੇ ਉਤਰ ਕੇ ਇਹ ਕਹੇ, ਓਏ ਸਾਰੀ ਦੁਨੀਆ ਨੇ ਫਲ ਦੇਖਿਆ, ਅਸਾਂ ਕਮਾਈਆਂ ਕੀਤੀਆਂ, ਮਿਹਨਤਾਂ ਕੀਤੀਆਂ ਤਾਂ ਪਹੁੰਚੇ। ਮਹਾਰਾਜ ਕਹਿੰਦੇ ਆ ਓਏ ਤੇਰੇ ਪੈਰ ਤੇ ਤੇਰੇ ਹੱਥ ਉਸ ਫਲ ਤੱਕ ਤਾਂ ਗਏ ਆ ਜੇ ਰੁੱਖ ਦੀਆਂ ਟਾਹਣੀਆਂ ਨੇ ਤੇਰਾ ਸਾਥ ਦਿੱਤਾ, ਟਾਹਣਾਂ ਨੇ ਸਾਥ ਦਿੱਤਾ। ਤੇ ਜਦੋਂ ਤੂੰ ਹੱਥ ਪਾਇਆ ਟਾਹਣੀ ਨੂੰ, ਤੇ ਜੇ ਉਹ ਟਾਹਣੀ ਟੁੱਟ ਜਾਂਦੀ ਫਿਰ ਤੇਰੇ ਹੱਥ ਦੀ ਪਕੜ ਕੀ ਕਰਦੀ? ਫਿਰ ਬੇਨਤੀ ਹੈ, ਜੇ ਇੱਕ ਟਾਹਣ ਨੇ ਸਾਥ ਦਿੱਤਾ, ਬਾਬਾ ਜੀ ਨੇ ਕਿਹਾ ਕਬੀਰ ਕਾਰਨ ਬਪੁਰਾ ਕਿਆ ਕਰੈ, ਮੇਰੀ ਕਮਾਈ ਮੇਰੀ ਮਿਹਨਤ ਕੀ ਕਰੇਗੀ? ਜੋ ਰਾਮ ਨਾ ਕਰੈ ਸਹਾਇ, ਜਹ ਜਹ ਡਾਲੀ ਪਗ ਧਰੂੰ ਸੋਈ ਮੁਰਮੁਰ ਜਾਏ। ਪਿਆਰਿਓ ਸੱਚੀ ਜੇ ਕਿ ਜੇ ਉਹਦੀ ਮਿਹਰ ਨਾ ਹੋਵੇ, ਮਾੜੇ ਦਿਨ ਚੱਲਦੇ ਹੋਣ। ਸਿਆਣੇ ਬਜ਼ੁਰਗ ਇੱਕ ਗੱਲ ਕਹਿੰਦੇ ਹੁੰਦੇ ਸਨ, ਹੈ ਤਾਂ ਪੇਂਡੂ ਜਿਹੀ ਗੱਲ, ਉਹ ਕਹਿੰਦੇ ਸਨ ਲੋਕੋ ਮਾੜੇ ਦਿਨ ਚੱਲਦੇ ਹੋਣ ਤੇ ਬੰਦੂਕ ਦੀ ਨਾਲੀ ਵੀ ਥੱਲੇ ਨੂੰ ਕਰਕੇ ਰੱਖਿਓ, ਜਿਹਦੇ ਦਿਨ ਮਾੜੇ ਹੋਣ ਤੇ ਖਾਲੀ ਬੰਦੂਕਾਂ ਵੀ ਚੱਲ ਜਾਂਦੀਆਂ। ਉਹਨਾਂ ਦਾ ਮਤਲਬ ਇਹ ਸੀ ਜਦੋਂ ਸਮੇਂ ਦੀ ਗਤੀ ਮਾੜੀ ਹੋਵੇ ਤੇ ਉਂਝ ਸਮਾਂ ਬੜਾ ਬਲਵਾਨ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਜਦੋਂ ਮਾੜਾ ਆਉਂਦਾ, ਦੁੱਖ ਭਰਿਆ ਆਉਂਦਾ, ਉਦੋਂ ਵੀ ਤੰਗ ਕਰਦਾ ਹੈ, ਤੇ ਚੰਗਾ ਵੀ ਬੜਾ ਜਦੋਂ ਲੰਘ ਜਾਂਦਾ ਤੇ ਦੁੱਖ ਦੇ ਘਾਹ ਜਿਹੜਾ ਉਹਨੂੰ ਭਰਨਾ ਸ਼ੁਰੂ ਕਰ ਦਿੰਦਾ ਹੈ। ਤਾਂ ਸਮਾਂ ਹੀ। ਮਹਾਰਾਜ ਕਹਿੰਦੇ ਨੇ ਵੀ ਆਪਣੇ ਆਪ ਨਹੀਂ। ਫਿਰ ਮੈਂ ਬੇਨਤੀ ਕਰਾਂਗਾ, ਉੱਥੇ ਮਹਾਰਾਜ ਨੇ ਕਿਹਾ ਮੈਂ ਇਹ ਨਾਮ ਧਨ ਪਾਇਆ, ਕਿ ਆਪਣੇ ਆਪ ਨੂੰ ਸੰਬੋਧਨ ਕੀਤਾ। ਦੂਜਾ ਮੈਂ ਆਪ ਨੂੰ ਉੱਥੇ ਇੱਕ ਵਾਰ ਬੇਨਤੀ ਕੀਤੀ ਸੀ, ਕਿਉਂਕਿ ਕਥਾ ਸਾਰੀ ਚੱਲਣੀ ਹੈ। ਇੱਕ ਜਿਹੜਾ ਸਤਿਗੁਰਾਂ ਦਾ ਆਹ ਸ਼ਬਦ ਹੈ ਨਾ ਬ੍ਰਹਮ ਗਿਆਨ ਵਾਲਾ, ਇਹ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਇਹ ਅਸਲ 'ਚ ਪਰਮ ਪਦ ਕਹਿ ਲੋ, ਬੇਗਮਪੁਰਾ ਸ਼ਹਿਰ ਕਹਿ ਲੋ, ਸੂਖ ਮਹਿਲ ਕਹਿ ਲੋ, ਜਾਂ ਸੱਚ ਇਹ ਵੀ ਬ੍ਰਹਮ ਗਿਆਨੀ ਦੀ ਆਤਮਿਕ ਅਵਸਥਾ ਕੀ ਹੈ, ਸਾਧ ਦੀ ਕੀ ਹੈ, ਇਹ ਸਾਰਾ ਸ਼ਬਦ ਹੈ। ਇਹ ਸ਼ਬਦ ਦੀ ਵਿਆਖਿਆ ਮੈਂ ਆਪ ਨੂੰ ਕਿਹਾ ਗੁਰੂ ਤੇਗ ਬਹਾਦਰ ਦੀਆਂ ਤਿੰਨ ਪੀੜ੍ਹੀਆਂ ਨੇ ਕੀਤੀ।
ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਇਹ ਨਹੀਂ ਕਿਹਾ ਵੀ ਦੁੱਖ ਨਹੀਂ ਆਉਣਾ, ਬਿਲਕੁਲ ਨਹੀਂ ਕਿਹਾ ਵੀ ਦੁੱਖ ਨਹੀਂ ਆਉਣਾ। ਕਹਿੰਦੇ ਦੁੱਖ ਆਵੇ ਪਰ ਦੁੱਖ ਨੂੰ ਦੁੱਖ ਦੇ ਰੂਪ ਵਿੱਚ ਮੰਨੇ ਹੀ ਨਾ। ਇਹ ਮਾਨਸਿਕ ਤਿਆਰੀ ਹੈ। ਇਹ ਮਨ ਇੰਨਾ ਕੁ ਪਰਵੇਰ ਹੋਵੇ ਵੀ ਦੁੱਖ ਨੂੰ ਦੁੱਖ ਹੀ ਨਾ ਮੰਨੇ। ਤੇ ਉੱਥੇ ਫਿਰ ਮਹਾਰਾਜ ਕਹਿੰਦੇ ਆ, ਸੁੱਖ ਨਾਲ ਹਿੱਤ ਨਾ ਕਰੇ, ਸੋਨੇ ਤੇ ਮਿੱਟੀ ਨੂੰ। ਚਲੋ ਸ਼ਬਦ ਤੁਹਾਨੂੰ ਸਭ ਨੂੰ ਚੇਤੇ ਹੈ, ਕਈ ਵਾਰੀ ਹੁਕਮਨਾਮੇ ਚ ਆਇਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ, ਨ ਨਿੰਦਿਆ ਨ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜੈ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਉਹ ਬ੍ਰਹਮ ਗਿਆਨੀ ਹੈ। ਹੁਣ ਜਿੰਨੇ ਆਪਾਂ ਇਹ ਬਚਨ ਪੜ੍ਹੇ ਆ, ਇਹ ਸਿਰਫ ਆ ਜਿਹੜਾ ਸ਼ਬਦ ਹੈ, ਇਹ ਤਾਂ ਸਾਰੀਆਂ ਚੀਜ਼ਾਂ ਤੰਗ ਕਰਦੀਆਂ। ਦੁੱਖ ਹੁੰਦਾ ਤਾਂ ਤੰਗ ਕਰਦਾ। ਚੇਤੇ ਰੱਖਿਓ, ਘਰ ਦਾ ਸੁੱਖ ਵੀ ਤੰਗ ਹੀ ਹੈ। ਆਪਾਂ ਕਹਾਂਗੇ ਜੀ ਸੁੱਖ ਕਿਵੇਂ ਤੰਗ ਕਰਦਾ? ਨਾ ਨਾ, ਬਿਲਕੁਲ ਕਰਦਾ। ਜਦੋਂ ਨਹੀਂ ਆਉਂਦਾ ਉਦੋਂ ਤੰਗੀ ਦਿੰਦਾ, ਕਦੋਂ ਆਏਗਾ? ਜਦੋਂ ਆ ਜਾਂਦਾ ਅੰਦਰ ਝੋਰਾ ਲੱਗਾ ਜਾਂਦਾ ਕਿਤੇ ਮੁੱਕ ਨਾ ਜਾਏ। ਹੈ ਇਹ ਸੱਚ ਹੈ। ਇਹ ਪਹਿਲਾਂ ਪ੍ਰਾਪਤ ਵਾਸਤੇ ਜਿੱਦਣ ਆ ਜਾਂਦਾ ਉਦਣ ਫਿਰ ਚਿੰਤਾ 'ਚ ਰਹਿੰਦਾ ਕਿਤੇ ਚਲਾ ਨਾ ਜਾਏ। ਇਹੀ ਜੇ ਯਾਦ ਰੱਖਿਓ, ਇੱਥੇ ਵੀ ਉੱਥੇ ਵੀ ਪਹਿਲਾਂ ਬੰਦਾ ਦਿਨ ਰਾਤ ਇੱਕ ਕਰਦਾ, ਹਾਏ ਮੇਰੀ ਪਦਵੀ ਮੈਨੂੰ ਮਿਲ ਜਾਏ। ਜਿੱਦਣ ਪਦਵੀ ਮਿਲ ਜਾਏ ਦਿਨ ਰਾਤ ਰੋਈ ਜਾਂਦਾ, ਵਿਰੋਧੀ ਕਿਵੇਂ ਠੱਪਣੀ ਨਹੀਂ, ਕੋਈ ਖੋਹ ਨਾ ਲਏ। ਉਦੋਂ ਵੀ ਨਹੀਂ ਸੌਂਦਾ, ਸੌਂਦਾ ਹੁਣ ਵੀ ਕੋਈ ਨਹੀਂ। ਚਿੰਤਾ ਤੇ ਉੱਥੇ ਖਲੋਤੀ ਨਾ। ਮੈਂ ਆਪ ਨੂੰ ਬੇਨਤੀ ਕਰਾਂ, ਇਹ ਸ਼ਬਦ 'ਚ ਸਾਰੇ ਉਹ ਨੁਕਤੇ ਰੱਖ ਦਿੱਤੇ, ਇਹ ਸੁੱਖ ਦੁੱਖ ਆਸਾ ਮਨਸਾ, ਪਰ ਸਾਰੀ ਗੱਲ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਵੀ ਇਹ ਆਪਣੇ ਆਪ ਨਹੀਂ ਅਵਸਥਾ ਮਿਲਦੀ। ਅਖੀਰ ਤੇ ਫਰਮਾਇਓ ਨੇ, ਗੁਰ ਕਿਰਪਾ ਜੇ ਨਰ ਕੋ ਕੀਨੀ। ਯਾਦ ਰੱਖਿਓ, ਸ਼ੁਰੂ ਹੁੰਦਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਇੱਥੇ ਨਰ ਨੂੰ ਕਿਹਾ ਬੰਦਿਆ ਜਿਹੜਾ ਦੁੱਖ ਚ ਦੁੱਖ ਨਹੀਂ ਮੰਨਦਾ, ਪਰ ਅਖੀਰ ਤੇ ਨਾਲ ਹੋਰ ਸਪਸ਼ਟ ਕਰ ਦਿੱਤਾ ਵੀ ਜਿਹੜਾ ਜੋ ਨਰ ਉਹ ਇਨਸਾਨ ਹੈ, ਉਹਦੀ ਆਪਣੀ ਅਕਲ ਨਹੀਂ, ਉੱਥੇ ਕਿਰਪਾ ਕੰਮ ਕਰਦੀ ਹੈ। ਗੁਰ ਕਿਰਪਾ ਜੇ ਨਰ ਕੋ, ਜੋ ਨਰ ਜਿਹੜਾ ਉੱਤੇ ਕਿਹਾ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਣੀ ਸੰਗ ਪਾਣੀ। ਸੱਚ ਏਵੇ ਇਹ ਸਾਰੇ ਦਾ ਸਾਰਾ ਸ਼ਬਦ, ਇਹ ਸੋਰਠ ਰਾਗ ਦਾ ਸ਼ਬਦ ਮੈਂ ਮਾਛੀਵਾੜੇ ਕਥਾ ਕਰਦਿਆਂ ਕਿਹਾ ਸੀ, ਹਰ ਸਾਲ ਮਹਾਰਾਜ ਕਿਰਪਾ ਕਰਦੇ ਆ, ਜ਼ਰੂਰ ਬੁਲਾਉਂਦੇ ਆ ਆਪਣੇ ਕੋਲ। ਉੱਥੇ ਮੈਂ ਕਿਹਾ ਸੀ ਇਹ ਸ਼ਬਦ ਗੁਰੂ ਤੇਗ ਬਹਾਦਰ ਜੀ ਨੇ ਹੰਢਾਇਆ, ਇਹ ਸ਼ਬਦ ਮਾਤਾ ਗੁਜਰੀ ਜੀ ਨੇ ਹੰਢਾਇਆ, ਇਹ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਨੇ ਹੰਢਾਇਆ, ਇਹ ਸ਼ਬਦ ਗੁਰੂ ਗੋਬਿੰਦ ਸਿੰਘ ਦੇ ਛੋਟੇ ਲਾਲਾ ਨੇ ਵੀ ਹੰਢਾਇਆ।
ਕਿਹੜਾ ਦੁੱਖ ਜਿਹੜਾ ਉਹਨਾਂ ਤੇ ਨਹੀਂ ਆਇਆ? ਸੁੱਖ ਵੀ ਮਿਲਿਆ, ਦੁੱਖ ਵੀ। ਮੈਂ ਫਿਰ ਆਪਣੇ ਵਿਸ਼ੇ ਤੋਂ ਦੂਰ ਨਹੀਂ ਜਾਵਾਂਗਾ। ਮੇਰੀ ਅੱਜ ਇੱਛਾ ਸੀ ਵੀ ਇੱਥੇ ਮਨ ਨੂੰ ਸੰਬੋਧਨ ਕੀਤਾ ਹੈ। ਫਿਰ ਇੱਕ ਸ਼ਬਦ ਨਹੀਂ ਸੀ ਪੜਿਆ, ਮਨ ਰੇ ਕੌਣ ਕਮਾਤੈ। ਇੱਕ ਮਹਾਰਾਜ ਦਾ ਹੋਰ ਬਚਨ ਹੈ, ਜਾਗ ਲੇਹੋ ਰੇ ਮਨਾ, ਜਾਗ ਲੇਹੋ ਕਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨ ਹੋਆ। ਮਹਾਰਾਜ ਕਹਿੰਦੇ ਜਿਹੜਾ ਉਪਜਿਆ ਇਹ ਨਾਲ ਨਹੀਂ ਜਾਣਾ। ਆਪ ਸ਼ਲੋਕਾਂ ਦਾ ਪਾਠ ਕਰ ਰਹੇ ਹੋ ਕਿ ਨਾ ਆਪਣੇ ਆਪ ਨੂੰ ਸੰਬੋਧਨ ਕੀਤਾ, ਯਤਨ ਬਹੁਤ ਮੈਂ ਕਰ ਰਹੇ ਹੋ, ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ, ਰਾਖ ਲੇਹੋ ਭਗਵਾਨ। ਮੈਂ ਸਿਰਫ ਇਹ ਇੰਨਾ ਕੁ ਬੋਲਿਆ ਰੇ ਮਨ ਤੇ। ਅਗਲੀ ਗੱਲ ਆਪਾਂ ਜੇ ਕਰਨੀ ਹੈ, ਰੇ ਮਨ, ਮਨ ਨੂੰ ਸੰਬੋਧਨ ਕੀਤਾ। ਕੌਣ, ਇੱਥੇ ਗੁਰਮੁਖੋ ਆਪਾਂ ਨੰਨਾ ਹੀ ਬੋਲਣਾ, ਨਾਣਾ ਨਹੀਂ ਬੋਲਣਾ। ਮੇਰੀ ਫਿਰ ਬੇਨਤੀ, ਕਈ ਸੱਜਣ ਇਹਨੂੰ ਕਹਿ ਲੋ ਵੀ ਅਨਭੋਲ ਚ ਵਿੱਚ ਹੀ ਨੰਨੇ ਨੂੰ ਨਾਣਾ ਬੋਲ ਜਾਂਦੇ ਆ। ਮੈਂ ਕਈ ਵਾਰੀ ਵਾਹਿਗੁਰੂ ਜੀ ਇਹ ਨਾ ਸਮਝਿਓ ਵੀ ਮੈਂ ਬਹੁਤ ਸ਼ੁੱਧ ਪਾਠੀ ਹਾਂ, ਨਹੀਂ, ਸੱਚੀ ਮੁੱਚੀ ਬਿਲਕੁਲ ਨਹੀਂ ਸਾਨੂੰ ਸਮਝ, ਪਰ ਜਿੰਨੀ ਕੁ ਸਮਝ ਪੈ ਜਾਏ ਓਨੀ ਕੁ ਗੱਲ ਅੱਗੇ ਪਹੁੰਚਾ ਦੇਣੀ ਚਾਹੀਦੀ। ਕਈ ਵਾਰੀ ਕਈ ਸੱਜਣ ਨਾਨਕ ਪਹਿਲਾਂ ਨੰਨਾ ਬੋਲ ਜਾਂਦੇ ਆ, ਦੂਜਾ ਨਾਣਾ ਬੋਲ ਜਾਂਦੇ ਆ, ਇਸ ਤਰ੍ਹਾਂ ਬੋਲਦੇ ਆ। ਪਰ ਇੱਥੇ ਭਾਵੇਂ ਸ਼ਬਦ ਕੌਣ ਵੀ ਆਇਆ ਬਾਣੀ 'ਚ, ਪਰ ਇੱਥੇ ਨੰਨੇ ਨਾਲ ਬੋਲਣਾ, ਨਾਣੇ ਨਾਲ ਨਹੀਂ ਬੋਲਣਾ। ਮਹਾਰਾਜ ਕਹਿੰਦੇ ਰੇ ਮਨ ਕੌਣ ਗਤ, ਗਤ ਦਾ ਅਰਥ ਹੈ ਹਾਲਤ। ਅਸਲੀ ਸ਼ਬਦ ਹਾਲਤ, ਹਾਲਾਤ ਹੈ। ਇੱਕ ਸ਼ਬਦ ਬੜਾ ਪੰਜਾਬੀ 'ਚ ਪ੍ਰਚਲਿਤ ਹੋ ਗਿਆ, ਹਾਲਾਤਾਂ। ਇਹ ਬੜਾ ਚੱਲਿਆ ਜੀ ਹਾਲਾਤਾਂ। ਮੈਂ ਕੀ ਜਦੋਂ ਕਥਾ ਕਰਾਂ ਘਰ ਬੈਠਾ ਤੇ ਮੈਂ ਇਹ ਸ਼ਬਦ ਦੀ ਵਰਤੋਂ ਕੀਤੀ ਹਾਲਾਤਾਂ, ਤੇ ਮੈਨੂੰ ਇੱਕ ਫਾਰਸੀ ਦਾਨ ਦਾ ਫੋਨ ਆਇਆ, ਕਹਿੰਦਾ ਭਾਈ ਸਾਹਿਬ ਜੀ ਅੱਜ ਤੋਂ ਬਾਅਦ ਇਹ ਸ਼ਬਦ ਨਾ ਵਰਤਿਓ, ਇਹ ਸ਼ਬਦ ਵਿਗੜਿਆ ਹੋਇਆ ਹੈ। ਅਸਲ ਸ਼ਬਦ ਹਾਲਤ, ਹਾਲਾਤ ਹੈ, ਹਾਲਾਤਾਂ ਨਹੀਂ, ਪਰ ਉਹ ਵਿਗੜ ਗਿਆ ਨਾ ਸ਼ਬਦ। ਇਸੇ ਤਰ੍ਹਾਂ ਹੀ ਇਹ ਜਿਹੜਾ ਗਤ ਸ਼ਬਦ ਮੈਂ ਵਰਤਿਆ ਹੈ, ਹਾਲਤ, ਅਵਸਥਾ। ਰੇ ਮਨ ਕੌਣ ਗਤ ਹੋਏ ਹੈ ਤੇਰੀ, ਹੇ ਮੇਰੇ ਮਨਾ, ਹੇ ਮਨਾ, ਤੇਰੀ ਹਾਲਤ ਕੀ ਹੋਣੀ ਹੈ ਤੈਨੂੰ ਪਤਾ ਹੈ? ਤੇਰੇ ਨਾਲ ਕੀ ਬੀਤਣਾ ਤੈਨੂੰ ਪਤਾ ਹੈ? ਹੁਣ ਕੀ ਹੋਣਾ ਹੈ ਇਹਨੂੰ ਥੋੜਾ ਬਾਣੀ ਚ ਖੋਲਨੇ ਆਪਾਂ। ਇੱਥੇ ਤਾਂ ਮਹਾਰਾਜ ਨੇ ਸਿਰਫ ਇੰਨਾ ਹੀ ਕਹਿ ਦਿੱਤਾ ਤੇਰੀ ਹਾਲਤ ਕੀ ਹੋਣੀ। ਦੇਖੋ ਇਹਦੀ ਹਾਲਤ ਕੀ ਹੋਣੀ ਹੈ, ਬਾਣੀਕਾਰਾਂ ਨੇ ਡਰਾਇਆ ਨਹੀਂ, ਕਿਉਂਕਿ ਅੱਜ ਕੱਲ ਪੜ੍ਹਿਆ ਲਿਖਿਆ ਸਮਾਜ ਕਹਿੰਦਾ ਨਹੀਂ ਨਹੀਂ ਇਹ ਧਰਮ ਦੇ ਨਾਂ ਤੇ ਡਰਾਉਂਦੇ ਆ। ਸੱਚੀ ਮੁੱਚੀ ਜਿਹੜਾ ਪਖੰਡੀ ਬੰਦਾ ਉਹ ਡਰਾ ਸਕਦਾ ਹੈ, ਪਰ ਗੁਰਮਤ ਬਿਲਕੁਲ ਨਹੀਂ ਡਰਾਉਂਦੀ। ਗੁਰਮਤ ਹਕੀਕਤ ਨੂੰ ਬਿਆਨ ਕਰਦੀ ਹੈ। ਹੇ ਮੇਰੇ ਮਨਾ ਤੇਰੀ ਕੀ ਹਾਲਤ ਹੋਵੇਗੀ ਜੇ ਅੱਜ ਮੈਂ ਬੈਠਾ, ਆਪ ਜੀ ਬੈਠੇ ਹੋ, ਘਰ ਬੈਠੇ ਆ, ਕੀ ਸਦਾ ਇਹ ਦਿਨ ਰਹਿਣੇ ਨੇ?
ਕੀ ਇਹ ਹਕੀਕਤ ਨਹੀਂ ਵੀ ਇੱਕ ਦਿਨ ਇਸ ਸਰੀਰ ਵਿੱਚੋਂ ਆਤਮਾ ਨੇ ਨਿਕਲਣਾ ਹੈ? ਇਹ ਵੀ ਪਤਾ ਨਹੀਂ ਕਿਹੜੇ ਹਾਲਤ ਵਿੱਚ ਨਿਕਲਣਾ ਹੈ। ਇਹਨੇ ਹਸਪਤਾਲ 'ਚ ਨਿਕਲਣਾ ਹੈ, ਇਹਨੇ ਐਕਸੀਡੈਂਟ 'ਚ ਨਿਕਲਣਾ ਹੈ, ਇਹਨੇ ਬਿਮਾਰੀ 'ਚ ਨਿਕਲਣਾ ਹੈ, ਪਰ ਇਹ ਤਾਂ ਸੱਚ ਹੈ ਵੀ ਨਿਕਲਣਾ ਹੈ ਨਾ। ਕੀ ਹਾਲਤ ਹੋਣੀ? ਮਹਾਰਾਜ ਨੇ ਬਾਣੀ 'ਚ ਕਿਹਾ, ਕਿਆ ਜਾਣਾ ਕਿਵ ਮਰਾਂਗੇ। ਕੱਲ ਮਹਾਰਾਜ ਦਾ ਆਖਰੀ ਸ਼ਬਦ ਕਹੇ, ਉਹ ਜਿੱਥੇ ਮਰਜ਼ੀ ਭੱਜ ਲੈ, ਮੌਤ ਤੇਰੇ ਸਿਰ ਤੇ ਕੂਕਦੀ ਇੱਥੇ ਵੀ ਪਹੁੰਚਦੀ ਪਈ ਹੈ। ਹੁਣ ਇਹ ਹਾਲਤ ਕੀ ਹੋਣੀ ਕੋਈ ਪਤਾ ਨਹੀਂ। ਤੇ ਖਾਸ ਕਰਕੇ ਇਸ ਮੁਲਕ ਵਿੱਚ ਵੀ ਖਿਮਾ ਕਰਿਓ, ਇੰਨਾ ਭੈ ਲੱਗਦਾ ਹੈ ਵੀ ਕੱਲ ਨੂੰ ਅੰਤ ਕਿਹੜੇ ਹਸਪਤਾਲ 'ਚ ਹੋਵੇਗਾ, ਕਿਹੜੇ ਨਰਸਿੰਗ ਹੋਮ ਵਿੱਚ ਬੱਚੇ ਛੱਡ ਸਕਦੇ ਆ। ਇਹ ਸੱਚ ਹੈ ਨਾ? ਕੀ ਬੀਤੇਗੀ? ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਇਹ ਤਾਂ ਜਿਉਂਦੇ ਦੀ ਹੈ, ਪਰ ਇਹ ਗੱਲ ਦੱਸ, ਜਦੋਂ ਇਹ ਸਰੀਰ ਛੱਡੇਗਾ ਤੇਰੀ ਹਾਲਤ ਕੀ ਹੋਣੀ ਤੈਨੂੰ ਪਤਾ ਹੈ? ਮਹਾਰਾਜ ਦੇ ਆਓ ਦੋ ਚਾਰ ਬਚਨ ਪੜ੍ਹੀਏ। ਇੱਕ ਤਾਂ ਆਸਾ ਕੀ ਵਾਰ ਦੀ ਪੌੜੀ ਹੈ, ਉਸ ਵਿੱਚ ਮਨ ਨੂੰ ਸੰਬੋਧਨ ਕੀਤਾ ਹੈ, ਰੇ ਮਨ ਕੌਣ ਗਤ ਹੋਏ ਹੈ ਤੇਰੀ। ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰਦੇ ਆ, ਉਹ ਬਚਨ ਹੈ, ਆਪੀ ਨੇ ਭੋਗ ਭੋਗ ਕੈ, ਆ ਵੀ ਹਾਲਤ ਹੋ ਸਕਦੀ ਹੈ। ਆਪੀ ਨੇ ਭੋਗ ਭੋਗ ਕੈ ਕੋਈ ਭਸਮੜ ਭੌਰ ਸਦਾਇਆ। ਵਿਸ਼ੇ ਵਾਸਨਾ ਰੱਜ ਕੇ ਭੋਗੀਆਂ, ਇਹ ਵਿੱਚੋਂ ਭਵਰ ਨਿਕਲਿਆ, ਵਿੱਚੋਂ ਆਤਮਾ ਨਿਕਲੀ। ਆਪੀ ਨੇ ਭੋਗ ਭੋਗ ਕੈ ਕੋਈ ਭਸਮੜ ਭੌਰ ਸਦਾਇਆ, ਵੱਡਾ ਹੋਵਾ ਦੁਨੀਦਾਰ। ਕੁਝ ਗੁਰਮੁਖਾਂ ਵੱਡਾ ਹੋਆ ਦਾ ਅਰਥ ਕੀਤਾ ਜਿਹਦਾ ਪਸਾਰਾ ਬਹੁਤ ਵੱਡਾ ਸੀ, ਬੜਾ ਬਿਜ਼ਨਸ, ਬਹੁਤ ਪਦਵੀਆਂ। ਉਂਝ ਇੱਕ ਅਰਥ ਇਹ ਵੀ ਕੀਤਾ, ਵੱਡਾ ਹੋਆ ਦਾ ਅਰਥ ਜਦੋਂ ਉਹਦੀ ਮੌਤ ਹੋ ਗਈ, ਵੱਡਾ ਹੋ ਗਿਆ, ਮਰ ਗਿਆ। ਵੱਡਾ ਹੋਵਾ ਦੁਨੀਦਾਰ ਗਲ ਸੰਗਲ ਘੱਤ ਚਲਾਇਆ, ਸੂਖਸ਼ਮ ਸਰੀਰ ਨੂੰ, ਕਿਉਂਕਿ ਸਥੂਲ ਸਰੀਰ ਹੈ, ਸੂਖਸ਼ਮ ਸਰੀਰ ਹੈ, ਤੇ ਇੱਕ ਸਰੀਰ ਵੇਦਾਂਤ ਕਹਿੰਦਾ ਕਾਰਨ, ਕਾਰਨ ਸਰੀਰ ਵੀ ਹੈ। ਸਥੂਲ ਤਾਂ ਛੱਡ ਦਿੱਤਾ, ਹੁਣ ਸੂਖਸ਼ਮ ਸਰੀਰ ਵਿੱਚ ਸੰਗਲ ਪਾ ਦਿੱਤਾ, ਪਰ ਉਹ ਸੰਗਲ ਆ ਨਹੀਂ ਜਿਹੜੇ ਲੋਹੇ ਦੇ ਆਪਾਂ ਬਣਾਈ ਬੈਠੇ ਹਾਂ, ਪਰ ਹਕੀਕਤ ਹੈ ਹੈਣ ਜ਼ਰੂਰ, ਕਿਉਂਕਿ ਗੁਰੂ ਨਾਨਕ ਸਾਹਿਬ ਬਾਣੀ ਚ ਮਿੱਥ ਨਹੀਂ ਕਹਿ ਰਹੇ। ਵੱਡਾ ਹੋਵਾ ਦੁਨੀ ਦਾਰ ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਵਾਚੀਐ, ਰੇ ਮਨ ਕੌਣ ਗਤ ਹੋਏ ਹੈ ਤੇਰੀ। ਕਿਉਂਕਿ ਅੱਗੇ ਇਸ ਤੋਂ ਜਦੋਂ ਜਾਣਾ ਹੈ, ਜਦੋਂ ਸਰੀਰ ਛੱਡਣਾ ਹੈ, ਇਹ ਜੋ ਕੁਝ ਮਿਲਿਆ ਪਿਆ ਇਹਦੇ ਨਾਲ ਪਿਆਰ ਹੀ ਇੰਨਾ, ਕੋਈ ਛੱਡਣ ਨੂੰ ਰੂਹ ਥੋੜਾ ਕਰਦਾ ਇਹਨੂੰ। ਮਹਾਰਾਜ ਕਹਿੰਦੇ ਆ ਉਸ ਵਕਤ ਫਿਰ ਤੇਰੀ ਹਾਲਤ ਕੀ ਹੋਵੇਗੀ ਕਿ ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋਵੀ ਪੌਂਦਈ ਹੁਣ ਸੁਣੀਐ ਕਿਆ ਰਵਾਇਆ। ਤੇ ਅੱਗੇ ਮਹਾਰਾਜ ਨੇ ਕੀ ਕਿਹਾ? ਮਨ ਅੰਧੇ ਜਨਮ ਗਵਾਇਆ, ਰੇ ਮਨ ਕੌਣ ਗਤ ਹੋਏ ਹੈ ਤੇਰੀ। ਮਹਾਰਾਜ ਕਹਿੰਦੇ ਵੀ ਤੇਰੀ ਹਾਲਤ ਕੀ ਹੋਵੇਗੀ, ਮਨ ਅੰਧੇ ਜਨਮ ਗਵਾਇਆ। ਹੁਣ ਕਈ ਥਾਵਾਂ ਤੇ ਦੋ ਕੁ ਮੈਂ ਬਚਨ ਹੋਰ ਲੈਣੇ ਨੇ।
ਇਹਨੂੰ ਮਹਿਸੂਸ ਕਰੀਏ, ਮੈਂ ਕੋਈ ਕਲਪਤ ਗੱਲ ਨਹੀਂ ਕਰ ਰਿਹਾ। ਇੱਕ ਸ਼ਬਦ ਆਉਂਦਾ ਗੂਜਰੀ ਰਾਗ ਵਿੱਚ, ਤੁਹਾਨੂੰ ਸਭ ਨੂੰ ਚੇਤੇ ਹੋਣਾ, ਕੋਈ ਤੁਕਾਂ ਆਪਾਂ ਲਾਂਗੇ। ਚਾਰ ਪਾਂਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ, ਤਬ ਕੈਸੇ ਗੁਣ ਗਈ ਹੈ। ਫਿਰ ਸੁਣਿਓ, ਮਨਾ ਕਿਤੇ ਜੇ ਤੇਰੇ ਨਾਲ ਇਹ ਵਾਪਰ ਗਿਆ, ਫਿਰ ਜੇ ਇਹ ਹਾਲਤ ਬਣ ਗਈ, ਚਾਰ ਪਾਮ ਪੈਰ ਤੇਰੇ ਚਾਰ ਤੇ ਦੋ ਸਿੰਗ ਤੇ ਮੂੰਹ ਐਡਾ ਵੱਡਾ, ਜੀਭ ਪੁੱਛੋ ਕੁਝ ਨਾ, ਅੱਧੇ ਫੁੱਟ ਦੀ ਜੀਭ, ਪਰ ਬੋਲ ਕੋਈ ਨਹੀਂ। ਸ਼ਬਦ ਆ ਜੇ ਤੂੰ ਬੋਲ ਰਿਹਾ ਮਨਾ, ਇਹ ਸ਼ਬਦ ਥੋੜਾ ਤੂੰ ਬੋਲੇ। ਤੈਨੂੰ ਪੀੜ ਹੋਵੇ, ਤੈਨੂੰ ਪਿਆਸ ਲੱਗੇ, ਭੁੱਖ ਲੱਗੇ। ਇੱਥੇ ਮਹਾਰਾਜ ਬਲਦ ਦੀ, ਬੈਲ ਦੀ ਗੱਲ ਕਰ ਰਹੇ ਆ। ਪੰਜਾਬੀ ਸਾਡੇ ਆਪਣੇ ਢੱਗਾ ਸ਼ਬਦ ਵਰਤਦੇ ਸਨ। ਮਹਾਰਾਜ ਕਹਿੰਦੇ ਆ ਮੈਨੂੰ ਦੱਸ ਤੇਰੇ ਨਾਲ ਕੀ ਬੀਤੇਗੀ। ਚਾਰ ਪੈਰ ਹੋਣਗੇ, ਮੂੰਹ ਗੁੰਗਾ ਹੋਵੇਗਾ, ਕੰਨ ਤੇਰੇ ਵੱਡੇ ਹੋਣਗੇ। ਉਂਝ ਜਿਹੜੇ ਸੰਪਰਦਾਈ ਗੁਰਮੁਖਾਂ ਨੇ ਅਰਥ ਕੀਤੇ।